ਸਭ ਤੋਂ ਪਹਿਲਾਂ ਤਾਂ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਲਾਜ ਰੱਖੀ ਆ। ਤਰਨਤਾਰਨ ਉਪ ਚੋਣ ਜਿਹੜਾ ਕਿ ਪੰਥਕ ਇਲਾਕਾ ਸੀਗਾ ਔਰ ਬੜੀਆਂ ਇਹ ਅਫਵਾਹਾਂ ਸੀਗੀਆਂ ਕਿ ਆਮ ਆਦਮੀ ਪਾਰਟੀ ਜਿਹੜੀ ਆ ਨਹੀਂ ਜਿੱਤ ਸਕਦੀ। ਕਾਂਗਰਸ ਕਹਿੰਦੀ ਸੀ ਅਸੀਂ ਜਿੱਤ ਰਹੇ ਹਾਂ ਔਰ ਜਿਹੜੀ ਅਕਾਲੀ ਦਲ ਕਹਿੰਦਾ ਸੀ ਅਸੀਂ ਜਿੱਤ ਰਹੇ ਹਾਂ, ਪਰ ਆਮ ਆਦਮੀ ਪਾਰਟੀ ਦਾ ਦਸ ਹਜ਼ਾਰ ਤੋਂ ਵੱਧ ਵੋਟਾਂ ਨਾਲ ਲੀਡ ਹੁਣ ਤੱਕ ਲੈ ਜਾਣਾ, ਰਿਜ਼ਲਟ ਅਜੇ ਆਉਣਾ ਬਾਕੀ ਹੈ, ਇਹ ਆਪਣੇ ਆਪ 'ਚ ਬਹੁਤ ਵੱਡੀ ਪ੍ਰਾਪਤੀ ਹੈ ਜੀ। ਇਹ ਮੋਹਰ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਦੇ ਕੰਮਾਂ ਤੇ, ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਤੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਕੰਮ ਨਾਲ ਮਤਲਬ ਹੈ ਜੀ। ਪੰਜਾਬ ਦੇ ਲੋਕ ਹੁਣ ਤੱਕ ਰਾਜਨੀਤੀ ਦੀ ਬਲੀ ਚੜ੍ਹਦੇ ਆਏ ਨੇ ਜੀ, ਬਿਆਨੋ ਬਿਆਨੀ ਕਰਕੇ। ਅਕਾਲੀ ਦਲ ਕਾਂਗਰਸ ਨੇ ਹੁਣ ਤੱਕ ਕੀ ਕੁਛ ਨਹੀਂ ਕੀਤਾ ਪੰਜਾਬ ਦੇ ਵਿੱਚ, ਪਰ ਆਮ ਆਦਮੀ ਪਾਰਟੀ ਕੰਮ ਦੀ ਰਾਜਨੀਤੀ ਕਰਦੀ ਹੈ। ਆਮ ਆਦਮੀ ਪਾਰਟੀ ਗੱਲ ਕਰਦੀ ਹੈ ਸਕੂਲਾਂ ਦੀ, ਸਿੱਖਿਆ ਦੀ, ਹੈਲਥ ਦੀ ਔਰ ਡਿਵੈਲਪਮੈਂਟ ਦੀ। ਉਹ ਸਾਰੇ ਜਿਹੜੇ ਕੰਮ ਆ ਆਮ ਆਦਮੀ ਪਾਰਟੀ ਲੈ ਕੇ ਕਚਹਿਰੀ 'ਚ ਗਈ ਸੰਗਤ ਦੀ, ਔਰ ਸੰਗਤ ਨੇ ਇਹ ਮੋਹਰ ਲਾ ਕੇ ਇਹ ਸਾਬਤ ਕਰਤਾ ਕਿ ਸਾਢੇ ਤਿੰਨ ਪੌਣੇ ਚਾਰ ਸਾਲ ਬਾਅਦ ਵੀ ਉਪ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਇਹਨੂੰ ਦੂਜੀਆਂ ਪਾਰਟੀਆਂ ਦੇ ਸੈਮੀਫਾਈਨਲ ਮੰਨ ਕੇ ਚੱਲ ਰਹੀਆਂ ਸੀ ਵੀ ਇਹ ਸੈਮੀਫਾਈਨਲ ਹੈ, ਜਿਹੜੀ ਪਾਰਟੀ ਆ ਤਰਨਤਾਰਨ ਉਪ ਚੋਣ ਜਿੱਤ ਗਈ ਸਤਾਈ ਦੇ ਵਿੱਚ ਉਹਦੀ ਸਰਕਾਰ ਬਣੂ। ਆਮ ਆਦਮੀ ਪਾਰਟੀ ਜਿੱਤ ਰਹੀ ਹੈ ਜੀ, ਐਲਾਨ ਹੋਣਾ ਹੀ ਬਾਕੀ ਹੈ, ਤੇ ਇਹਦਾ ਮਤਲਬ ਫਿਰ ਸਤਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਆ ਰਹੀ ਹੈ ਜੀ। ਇਹ ਗੱਲ ਹੁਣ ਮੰਨ ਲੈਣੀ ਚਾਹੀਦੀ ਹੈ ਵਿਰੋਧੀਆਂ ਨੂੰ ਕਿ ਸਤਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੁਬਾਰਾ ਫਿਰ ਪੰਜਾਬ ਦੇ ਵਿੱਚ ਸਰਕਾਰ ਬਣਾਊਗੀ।
ਰਾਜਾ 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 ਵੜਿੰਗ ਦਾ ਬਿਆਨ ਜੋ ਅ, ਸਾਹਮਣੇ ਆਇਆ ਸੀ, ਕਿਤੇ ਨਾ ਕਿਤੇ ਲੱਗਦਾ ਉਹਨੂੰ ਲੈ ਕੇ ਬੈਠ ਗਏ।
ਰਾਜਾ ਵੜਿੰਗ ਦਾ ਬਿਆਨ ਕਾਂਗਰਸ